ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ ਵੀ ਬਣਦੀ ਆ ਤੇ ਪੰਜਾਬ ਦਾ ਵਿਕਾਸ ਹੁੰਦਾ, ਪੰਜਾਬ ਦੇ ਗਰੀਬ ਦੀ ਗੱਲ ਹੁੰਦੀ, ਪੰਜਾਬ ਦੇ ਕਿਸਾਨ ਦੀ ਗੱਲ ਹੁੰਦੀ ਆ, ਪੰਜਾਬ ਦੇ ਮਜ਼ਦੂਰ ਦੀ ਗੱਲ ਹੁੰਦੀ ਆ, ਵਪਾਰੀ ਦੀ ਗੱਲ ਹੁੰਦੀ ਆ। ਪਰ ਅੱਜ ਜਿਹੜੀ ਸਰਕਾਰ ਲੋਕਾਂ ਨੂੰ ਲਾਰੇ ਲਾ ਕੇ ਬਣੀ ਸੀ, ਉਸ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਲੁੱਟਿਆ ਹੈ। ਜਿੰਨੇ ਕਿਤੇ ਉਹਨਾਂ ਨੇ ਵਾਅਦੇ ਕੀਤੇ ਸੀ, ਜੋ ਉਹਨਾਂ ਨੇ ਕਿਹਾ ਸੀ, ਉਹ ਇੱਕ ਤੇ ਵੀ ਪੂਰੀ ਨਹੀਂ ਉਤਰੀ। ਔਰ ਮਹਿਸੂਸ ਕਰ ਰਹੇ ਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਜੇ ਪੰਜਾਬ 5 ਸਾਲ ਉਹਨਾਂ ਦੇ ਹੱਥੀਂ ਰਹਿ ਗਿਆ ਤੇ 5 ਸਾਲਾਂ 'ਚ ਪੰਜਾਬ ਨੂੰ ਉਹ ਬਹੁਤ ਕਮਜ਼ੋਰ ਕਰ ਦੇਣਗੇ। ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਪੰਜਾਬ ਦੇ ਲੋਕਾਂ ਦੀ ਨਬਜ਼ ਸਮਝਦੇ ਨੇ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਆ ਔਰ ਉਹਨਾਂ ਨੇ ਇਸ ਗੱਲ ਲਈ ਵਿਚਾਰਿਆ ਕਿ ਮੈਂ ਪੰਜਾਬ ਦੇ ਪਿੰਡਾਂ 'ਚ ਜਾਵਾਂ, ਪੰਜਾਬ ਦੇ ਲੋਕਾਂ 'ਚ ਜਾਵਾਂ, ਪੰਜਾਬ ਦੇ ਨੌਜਵਾਨਾਂ ਕੋਲ ਜਾਵਾਂ, ਪੰਜਾਬ ਦੇ ਕਿਸਾਨ ਕੋਲ ਜਾਵਾਂ, ਤਾਂ ਕਿ ਲੋਕਾਂ ਨੂੰ ਦੱਸ ਸਕਾਂ ਕਿ ਤਕੜੇ ਹੋ ਔਰ ਇਸ ਸਰਕਾਰ ਨੂੰ ਚੇਂਜ ਕਰਨ ਦੀਆਂ ਜਿਹੜੀਆਂ ਕੋਈ ਨਵੀਆਂ ਨੀਤੀਆਂ ਘੜੀਆਂ ਜਾਣ ਔਰ ਇਹ ਜਿਹੜੀ ਸਰਕਾਰ ਲੋਟੂ ਸਰਕਾਰ ਹੈ, ਇਹਨੂੰ ਚਲਦਾ ਕਰਨ ਲਈ ਇਹ ਸਭ ਕੁਝ ਕੀਤਾ ਜਾਏ। ਇਸ ਵਾਸਤੇ ਇਹ ਜਿਹੜੀ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਇਹਨੂੰ ਲਿਆਂਦਾ ਔਰ ਇਹ ਪੰਜਾਬ ਯਾਤਰਾ ਜਿਹੜੀ ਇਹ ਅਟਾਰੀ ਤੋਂ ਚੱਲੀ ਆ ਤੇ ਪੰਜਾਬ ਦੇ ਸਾਰੇ ਕੋਨਿਆਂ ਤੇ ਹੁੰਦੀ ਇਹ ਅਖੀਰ ਤੱਕ ਸਿਰਸੇ ਤੱਕ ਜਾ ਕੇ ਖਤਮ ਹੋਊਗੀ। ਸੋ ਪੰਜਾਬ ਦੇ ਹਰ ਬੰਦੇ ਨੂੰ ਜਿਹੜਾ ਉਹ ਇਸ ਲਾਈਨ 'ਚ ਲਾਇਆ ਜਾਊ। ਅੱਜ ਪਿੰਡਾਂ 'ਚ ਗਏ ਆ, ਪਿੰਡਾਂ ਦੇ ਲੋਕ ਏਡੇ ਖੁਸ਼ ਨੇ ਕਿ ਇਹ ਗੱਲ ਸ਼ੁਰੂ ਹੋਈ ਆ। ਅੱਜ ਤੁਸੀਂ ਵੇਖ ਰਹੇ ਜੇ ਇੱਥੇ ਜਿਸ ਤਰ੍ਹਾਂ ਟਰੈਕਟਰ ਆਏ ਆ, 500-700 ਟਰੈਕਟਰ ਲੱਗਾ, ਹਜ਼ਾਰਾਂ ਨਾਲ ਮੋਟਰਸਾਈਕਲ ਲੱਗੇ ਆ ਔਰ ਯੂਥ ਲੱਗਾ ਸਾਰਾ, ਕਿਸਾਨ ਆ ਕੇ ਲੱਗੇ ਆ। ਸੋ ਇਹ ਗੱਲ ਜਿਹੜੀ ਆ ਇਹ ਬਿਲਕੁਲ ਸਾਫ਼ ਜ਼ਾਹਰ ਆ ਕਿ ਪੰਜਾਬ ਦੇ ਲੋਕ ਜਿਹੜੇ ਇਹ ਸਰਕਾਰ ਦੇ ਖਿਲਾਫ ਨੇ ਔਰ ਇਹ ਸਰਕਾਰ ਨੂੰ ਬਦਲਣਾ ਚਾਹੁੰਦੇ ਜੇ ਤੇ ਆਉਣ ਵਾਲੀਆਂ ਸਰਕਾਰਾਂ ਜਿਹੜੀਆਂ, ਉਹ ਜਿਹੜੀ ਸਰਕਾਰ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਣਨੀ ਆ, ਸ਼੍ਰੋਮਣੀ ਅਕਾਲੀ ਦਲ ਦੀ ਬਣਨੀ ਆ। ਪੰਜਾਬ 'ਚ ਜੇ 5 ਸਾਲ ਉਹਨਾਂ ਦੀ ਸਰਕਾਰ ਰਹੀ ਆ ਤੇ ਉਹਨਾਂ ਵੀ ਕੁਝ ਨਹੀਂ ਕੀਤਾ। ਤੁਸੀਂ ਝਾਤੀ ਮਾਰ ਲਿਓ, ਨਾ ਕੋਈ ਡਿਵੈਲਪਮੈਂਟ ਦੀ ਗੱਲ, ਨਾ ਕੋਈ ਰੋਡਸ, ਨਾ ਕੋਈ ਬਿਜਲੀ, ਕੋਈ ਕੰਮ ਨਹੀਂ ਕੀਤਾ। ਔਰ 2 ਸਾਲ ਇਹਨਾਂ ਦੀ ਰਹੀ, ਇਹਨਾਂ ਤੇ ਬਿਲਕੁਲ ਹੋਰ ਵੀ ਨਿਕੰਮੇ ਪੰਜਾਬ ਨੂੰ ਕਰ ਦਿੱਤਾ। ਸੋ ਇਸ ਵਾਸਤੇ ਲੋਕ ਚਾਹੁੰਦੇ ਆ, ਚੇਂਜ ਚਾਹੁੰਦੇ ਆ। ਸੋ ਮਹਾਰਾਜ ਕਿਰਪਾ ਕਰੂਗਾ, ਇਹ ਜਿਹੜੀ ਲੋਕਾਂ 'ਚ ਇਹ ਜਿਹੜੀ ਹਨੇਰੀ ਆ, ਇਹ ਸਰਕਾਰ ਨੂੰ ਹੂੰਝ ਕੇ ਪਾਸੇ ਕਰੂਗੀ। ਸੋ ਆਉਣ ਵਾਲੀ ਸਰਕਾਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਣੂਗਾ। ਧੰਨਵਾਦ ਆ ਲੋਕਾਂ ਦਾ, ਲੋਕਾਂ ਨੇ ਇਹ ਗੱਲ ਨੂੰ ਪਛਾਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ?
ਕਿਸ ਮਕਸਦ ਕਰਕੇ
ਉਹ ਆਉਂਦੇ ਆਉਂਦੇ ਯਾਰ, ਫੋਟੋ ਲੈ ਲੈਂਦੇ।
ਯਾਰ, ਕੀ ਹੋ ਗਿਆ? ਐਵੇਂ ਧੱਕੇ ਮਾਰੀ ਜਾਂਦੇ।
ਫੋਟੋ ਲੈ, ਇੱਕ ਮਿੰਟ।
ਕਰੀ ਯਾਰ।
ਦੇਖੋ ਜੋ ਹਾਲਾਤ ਪੰਜਾਬ ਦੀ ਹੈ।
ਸੁਨੀਲ, ਇੱਧਰ ਸਿੱਧਾ ਹੋ ਕੇ ਕਰ ਲਾ।
ਆਮ ਆਦਮੀ ਪਾਰਟੀ ਨੇ ਬਿਲਕੁਲ ਹੀ ਪੰਜਾਬ ਨੂੰ ਡੋਬਤਾ।
ਚਲੋ ਬਾਈ ਜੀ, ਹੋ ਗਈ, ਹੋ ਗਈ।
ਅੱਜ ਗੈਂਗਸਟਰ ਰਾਜ ਕਰ ਲੈਂਦੇ ਆ, ਕਿਸੇ ਸੇਫਟੀ ਹੈ ਨਹੀਂ, ਲੋਕਾਂ ਨੂੰ ਫਿਰੌਤੀਆਂ ਦੇਣੀਆਂ ਪੈ ਰਹੀਆਂ, ਪੁਲਿਸ ਨੂੰ ਜਮਾਂ ਡਿਮੋਰਲਾਈਜ਼ ਕਰ ਦਿੱਤਾ ਹੈ, ਨਸ਼ੇ ਖੁੱਲ੍ਹੇਆਮ ਹੋ ਗਏ, ਕਰਜ਼ਾ ਪੰਜਾਬ ਦੇ ਸਿਰ ਤੇ ਚੜ੍ਹਾਤਾ। ਸੋ ਜਿਸ ਤਰੀਕੇ ਨਾਲ ਚੱਲਿਆ ਪੰਜਾਬ ਇਹਨਾਂ ਥੱਲੇ, ਬਹੁਤ ਮੁਸ਼ਕਿਲ ਸਮਾਂ ਆ ਰਿਹਾ ਅੱਗੇ। Thank you, thank you.
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਵੀਰ ਸਿੰਘ, ਸੁਰਜੀਤ ਸਿੰਘ ਪਿੱਟਾ, ਸਰਦਾਰ ਸੁਰਜੀਤ ਸਿੰਘ ਪਿੱਟਾ, ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਬੇਨਤੀ, ਬੇਨਤੀ, ਵੇਖੋ ਮਗਰ ਪ੍ਰਸ਼ਾਦਾ ਚੱਲੀਏ, ਮਰਿਆਦਾ ਨਾ ਭੰਗ ਕਰੀਏ। ਹਾਂ, ਆਓ ਮੇਰਾ ਵੀਰ।